ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਬੱਦਲਵਾਈ ਹੋ ਗਈ ਫੇਰ। ਰਾਤ ਰੱਬ ਥੋੜਾ ਜਿਹਾ ਆਇਆ ਤਾਂ ਮਿਹਰਬਾਨ ਹੋਣ ਵਾਸਤੇ। ਮੀਂਹ ਦੀ ਵੀ ਝੱਟ ਲੱਗ ਲਈ ਥੋੜੀ ਜਿਹੀ, ਥੋੜੀ ਉਹ ਲੱਗੀ ਆ। ਕਿਣੀਏ ਦੀ ਆਵਾਜ਼, ਖੜਕਾ ਖੁੜਕਾ ਚੰਗਾ ਸੁਣਿਆ ਟਿੰਨਾ ਪਰ ਮਹਾਲਾ ਫੇਰ ਲਵੀ ਕੰਮ ਖਰਾਬ ਕਰ ਗਿਆ। ਲੇਜ਼ਰ ਦਾ ਕੰਮ ਆ ਜਿਹੜਾ ਫੇਰ ਅੱਗੇ ਅੱਗੇ ਹੋਈ ਜਾਣਾ। ਵਹਾਈਆਂ ਤਾਂ ਚਲੋ ਖੈਰ ਚੱਲੇ ਰਹੀਆਂ ਤੀ ਹਨਾ। ਸੋ ਮੋਟਰ ਤੇ ਪਹੁੰਚੇ ਜੀ ਪਨੀਰੀ ਲੈ ਕੇ, ਸਟਾਫ ਆਪਣਾ ਤਿਆਰ ਪਰ ਤਿਆਰ। Mister Dalvir Singh, mister Dalvir Singh, view ਦੇਖੋ, ਪਹਿਲਾਂ ਤਾਂ ਵਿਊ ਚੈੱਕ ਕਰੋ ਚਾਚੇ। ਆਪਾਂ ਐ ਕਹਿੰਦਾ ਕਾਹਨੂੰ ਕਹਿਣਾ, ਬੱਦਲ ਬਹੁਤ ਸੋਹਣਾ ਆ ਰਿਹਾ ਆਪਣਾ।
ਮੈਂ ਤਾਂ ਕੱਲ ਦੇਖਿਆ ਇਹ ਨਜ਼ਾਰੇ ਲੈਂਦਾ।
ਮਿਸਟਰ ਭਾਗ ਸਿੰਘ।
ਕੱਲ ਦੇਖਿਆ ਮੈਂ ਨਜ਼ਾਰੇ ਲੈਂਦਾ ਤਾਂ ਹੀ।
ਕੌਣ?
ਤੂੰ।
ਮੈਂ ਕਦੇ ਨਜ਼ਾਰੇ ਲੈ ਲਏ?
ਹੋਰ।
ਨਹੀਂ, ਮੈਂ ਕਦੇ ਨਜ਼ਾਰੇ ਲੈ ਲਏ?
ਨਜ਼ਾਰੇ ਹੀ ਆ ਸਾਰੇ।
ਲੈ, ਹੱਦ ਕਰਦਾ, ਹੱਦ ਕਰਦਾ।
ਉਹ ਨਵਾਂ ਟਰੈਕਟਰ।
ਕੀ ਹੋ ਗਿਆ? ਹਾਂ ਹਾਂ, ਚਲੋ ਲੈ ਵੀ ਪਨੀਰੀ ਕੱਢੀਏ।
ਆ ਜਾ ਫਿਰ।
ਡਿੰਪੇ ਅੱਛੇ ਆ ਉਰੇ ਨੂੰ। ਤੇ ਪਨੀਰੀ ਦੇਖੋ ਐਨ ਪੂਰੀ ਚੱਲ ਰਹੀ ਹੈ ਘੈਂਟ। ਇੱਧਰ ਆਪਾਂ ਹੱਥਾਂ ਵਾਲੀ ਵੀ ਬੀਜਤੀ, ਦੂਜੀ ਲੇਬਰ ਵਾਲੀ। ਬਾਈ ਚਾਂਸ ਕੋਈ ਨਾ ਕੋਈ ਮਤਲਬ ਹੋ ਜਾਂਦੇ ਆ ਚਾਂਸ ਸੌ ਉੱਨੀ ਇੱਕੀ ਹੋ ਜਾਂਦੀ ਆ, ਆਪਾਂ ਰਿਸਕ ਨਹੀਂ ਲੈਣਾ ਹਨਾ। ਇਹਦੇ ਵੀ ਆਪਾਂ ਨੇ ਦੋ ਤਿੰਨ ਕਿਆਰੇ ਪੰਦਰਾਂ ਵੀਹ ਪੰਦਰਾਂ ਕਿੱਲਿਆਂ ਦੀ, ਵੀਹ ਕਿੱਲਿਆਂ ਦੀ ਉਹ ਆਪਾਂ ਬੀਜਤੀ ਹਨਾ ਜੀ। ਸੋ ਖੇਤ ਨਰਮ ਹੈ ਨਾ, ਵਹਾਈ ਵਧੀਆ ਹੋ ਗਈ ਹੁਣ ਚੱਲ ਦੁਬਾਰ ਤੇ। ਹੂੰ ਕਰਤਾ ਕੰਮ ਪਨੀਰੀ ਦਾ ਸ਼ੁਰੂ। ਮੌਸਮ ਠੀਕ ਆ ਅੱਜ, ਮੌਸਮ ਸੁਥਰਾ ਐਨ, ਪਰ ਹਵਾ ਤੇਜ਼ ਚੱਲਦੀ ਹੈ ਜੀ, ਹਵਾ ਦੇ ਵਿੱਚ ਲਿਫਾਫਾ ਖੜਾਉਣਾ ਵੀ ਔਖਾ ਰਹਿੰਦਾ।
ਪੰਪ ਨਾਲ ਪਾ ਲਿਆ ਮੈਂ ਪਾਣੀ ਖਾਸਾ ਅੱਗੇ ਤੱਕ ਪਾ ਦੋ ਮਿੰਟ ਲੱਗਣੇ ਆ।
ਲੈ ਚੱਲ ਚਾਚਾ ਟਰੈਕਟਰ ਸਕੰਜੇ। ਅੱਛਾ ਮੈਂ ਗੋਗੀ ਤੈਨੂੰ ਇੱਕ ਗੱਲ ਦੱਸਾਂ,
ਹਾਂ
ਆਹ ਹੈ ਪੂਰੀ ਪੁਆੜੇ ਦੀ ਜੜ ਇਹ। ਇਹ ਘਰਾਂ ਵੀ ਨਿਆਣਿਆਂ ਨੂੰ ਲੜਾ ਦਿੰਦਾ ਇਹ।
ਹਾਂ।
ਹਾਂ ਓਏ ਓਏ, ਤੈਨੂੰ ਐਂ ਕਹਿੰਦਾ ਉਹ, ਓਏ ਓਏ ਤੈਨੂੰ ਐਂ
ਸਾਰਾ ਦਿਨ ਇਹਨੂੰ ਹੋਰ ਕੰਮ ਕਿਆ ਹੈ?
ਪੈਰ ਕਸਰਾ ਕਸਰਾ ਚੱਲੀ ਜਾਣੇ ਐ। ਬਸ ਜਿਵੇਂ ਉਹ ਨਹੀਂ ਫਿਰਦੇ ਹੁੰਦੇ ਛੱਡੇ ਪਏ ਹੁੰਦੇ ਆ ਸ਼ਹਿਰਾਂ ਦੇ ਵਿੱਚ ਉਹ ਡੰਗਰ ਨਾ, ਡੰਗਰ ਪੈਰ ਤੇ ਘਸਰਾ ਕੇ ਤੁਰਦੇ ਆ, ਸੜਕ ਤੇ ਗੱਭੇ ਖੜ ਦਿੰਦੇ ਆ।
ਝੋਟੇ ਝੋਟੇ।
ਉਹ ਕੰਮ ਇਹਨੂੰ ਕਹਿਣਾ ਪੈਂਦਾ ਵੀ ਆ ਜਾ ਭਾਈ ਇੱਧਰ ਨੂੰ ਆ ਜਾ ਜਾਂ ਉੱਧਰ ਨੂੰ ਆ ਜਾ। ਐਸਾ ਬੰਦਾ ਇਹ।
ਕੰਮ ਕਹਦੇ ਨੂੰ ਜਦੇ ਭੁੱਲ ਜਾਂਦਾ।
ਭੁੱਲ ਜਾਂਦਾ, ਭੁੱਲ ਜਾਂਦਾ। ਰਹਿੰਦਾ ਪਤਾ ਕਿਹਦੇ ਨਾਲ ਇਹ?
ਗੋਗੀ ਨਾਲ ਰਹਿੰਦਾ ਏ, ਇਹਦੇ ਗੋਗੀ ਨਾਲ ਰਹਿੰਦਾ ਮੇਰੇ ਵੀਰੋ, ਗੋਗੀ ਦੇ ਨਾਲ। ਚਾਹ ਚੱਲ ਰਹੀ ਹੈ ਜੀ, it's T time. ਹਮ ਕਿਆ ਬਾਤਾਂ ਨੇ ਜੀ, ਕਿਆ ਬਾਤਾਂ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਿੱਲਿਆਂ ਦੀ ਪਨੀਰੀ ਮਤਲਬ ਸੱਤ ਬੀਜ ਹੋ ਚੱਲੀ ਹੁਣ। ਆਇਆ ਚੱਕ ਉੱਪਰ ਰੱਖਿਆ ਕਰ, ਜਾ ਦੇਖ ਲੈਣਾ ਨਾ ਵੀ ਉਹ ਪੁੱਠੇ ਪਾਸੇ ਨੂੰ ਆ ਮੈਟ, ਭੱਜ ਕੇ ਪਰਲੀ ਸਾਈਡ ਹੋ ਜਾਏਗਾ। ਖਾਲੀ ਹੋ ਚੱਲਿਆ ਇਹ। ਦੇਖੋ ਬਈ ਟਾਕਰ ਇਹਦੇ ਵਿੱਚ ਚੱਲ ਰਿਹਾ। ਉਹ ਵਿੱਚ ਵਿੱਚ ਨੂੰ ਜਿਹੜੇ ਦੋ ਤਿੰਨ ਮੈਟ ਜੇ ਖਰਾਬ ਹੋਏ ਵੀ ਦੇਖ ਰਹੇ ਨੇ, ਇਹ ਮੀਂਹ ਕਰਕੇ ਹੋ ਗਏ ਥੋੜੇ ਜਿਹੇ, ਮੀਂਹ ਕਰਕੇ ਹੋ ਗਏ ਕੁਛ ਕੇ ਇਹਨਾਂ ਪਰ ਮੈਟ ਜਲਦੀ ਚੱਕੇ ਗਏ। ਹਰੇਕ ਹੁਣ ਜਣੀ ਤਜਰਬਾ ਬਹੁਤ ਆਈ ਜਾਂਦਾ, ਬਾਕੀ ਐਨ ਹਰੇ ਭਰੇ ਹੋ ਗਏ ਉੱਧਰ ਨੂੰ ਮੈਟ ਪੂਰੇ। ਤੇ ਹਾਲੇ ਜਿਹੜਾ ਛੱਬੀ ਝੋਨਾ, ਛੱਬੀ ਝੋਨਾ ਹਾਲੇ ਸ਼ੁਰੂ ਕਰਨਾ ਹਾਲੇ ਅਸੀਂ ਨੇ ਬਾਅਦ ਚ। ਦੇਖੋ ਮੈਟ ਕਿਆ ਸੋਹਣੇ ਜੰਮ ਰਹੇ ਆ। ਕਿਤੇ ਕਿਤੇ ਕੋਈ ਕੋਈ ਮੀਂਹ ਦੋ ਵਾਰ ਝੱਖੜ ਆਇਆ, ਇੱਕ ਦੋ ਵਾਰ ਹੋਇਆ ਕੰਮ। ਰਾਤ ਵੀ ਹਨੇਰੀ ਬਹੁਤ ਚੱਲੀ ਆ, ਹੁਣ ਥੋੜੀ ਜਿਹੀ ਹਵਾ ਘਟੀ ਹੈ। ਸੋ ਆਹ ਹੁਣ ਪਾਣੀ ਨਾਲ ਪੂਰੇ ਉੱਪਰ ਤੱਕ ਡੱਕ ਦੇਣੇ ਆ ਇਹ। ਦੇਖੋ ਕਿਆ ਰੂਹ ਵਾਲੀ ਚੱਲ ਰਹੀ ਹੈ। ਇੱਧਰ ਇਹਨਾਂ ਪਰ ਤੇ ਕੱਲ ਮੈਟ ਚੱਕ ਤੇ ਇਹ ਉਂ ਵੈਸੇ ਦੇਖਣ ਨੂੰ ਮਾੜੀ ਮਾੜੀ ਉਹ ਲੱਗਦੀ ਹੈ, ਦੋ ਕੁ ਦਿਨਾਂ ਨੂੰ ਐਨ ਪੂਰੀ ਵਧੀਆ, ਕਿਉਂਕਿ ਦਾਣਾ ਜੰਮਦਾ ਦਿਖ ਰਿਹਾ ਨਾ, ਮਤਲਬ ਪੂਰਾ ਐਨ ਵਧੀਆ ਪ੍ਰੋਪਰ ਜੰਮਦਾ ਦਿਖ ਰਿਹਾ ਦਾਣਾ। ਤੇ ਉਹ ਪਰਲਿਆਂ ਨੇ ਵੀ ਐਨ ਭਰ ਜਾਣਾ ਆ। ਇੱਕੋ ਤੇ ਇੱਕ ਦਿਨ ਦੀ ਬਿਜਾਈ ਆ, ਉਹ ਪਰਲੀ ਤੇ ਇੱਧਰਲੀ ਆ, ਆ ਪਹਿਲਾਂ ਦੀ ਆ। ਵਿੱਚ ਉਹ ਸੁੱਕੇ ਵੀ ਬੀਜੇ ਵੇ ਆ, ਸੁੱਕੇ ਘੱਟ ਨਿਕਲੇ ਹਲੇ, ਤੇ ਵਧੀਆ ਨਿਕਲਿਆ। ਤੇ ਮਿਹਨਤ ਪੂਰੀ ਜਾਰੀ ਹੈ। ਕੱਲ ਨੂੰ ਲਾਉਂਦੇ ਆ ਮੱਕੀ ਦਾ ਨੰਬਰ, ਦੇਖਦੇ ਆ ਸ਼ਾਇਦ ਕੱਲ ਨੂੰ ਲੱਗ ਜਾਵੇ, ਕਿਰਪਾ ਰਹੀ ਮਹਾਰਾਜ ਦੀ। ਫਿਰ ਟਰਾਲੀਆਂ 'ਚ ਭਰਾ ਭਰਾ ਖੜਾ ਲੈਣੀ ਆ। ਉਹਦਾ ਫਿਰ ਅਸੀਂ ਕੀ ਕਰਨਾ, ਅਸੀਂ ਨੇ ਉਹਦੀਆਂ ਪਾ ਲੈਣੀਆਂ, ਬਣਾ ਲੈਣੀਆਂ ਅਚਾਰ ਵਾਲੀਆਂ ਗੱਠਾਂ। ਗੱਠਾਂ ਬਣਾ ਕੇ ਚਾਹੇ ਬਾਹਰ ਪਈਆਂ ਰਹਿਣ, ਜਿੱਥੇ ਮਰਜ਼ੀ ਪਈਆਂ ਰਹਿਣ, ਫਿਰ ਨਾ ਤਾਂ ਅਚਾਰ ਖਰਾਬ ਹੋਊਗਾ, ਨਾ ਇੰਨਾ ਟਾਈਮ ਆ ਵੀ ਮੁੜ ਕੇ ਆਪਣੀ ਚਰੀ ਚੁਰੀ ਵੱਢਣ ਦਾ, ਹਨਾ। ਕਿਉਂਕਿ ਜਿੱਦਣ ਦੇ ਝੋਨੇ ਚੁਲਝ ਗਏ ਤਾਂ ਸਮਝ ਲਓ ਵੀ ਉਦਣ ਤੇ ਆਪਣੀ ਗੇਮ, ਸਾਡਾ ਸੰਘਰਸ਼ ਫਿਰ ਉੱਧਰੇ ਚੱਲੂਗਾ। ਫੇਰ ਨਾ ਕਿਸੇ ਹੋਰ ਕੰਮ ਲਈ, ਨਾ ਕਿਤੇ ਜਾ ਆਉਣਾ, ਨਾ ਕਿਸੇ ਰਿਸ਼ਤੇਦਾਰੀ 'ਚ, ਨਾ ਕਿਤੇ ਖੁਸ਼ੀ ਦੇ ਪ੍ਰੋਗਰਾਮ 'ਚ। ਚਲੋ ਦੁੱਖ ਸੁੱਖ 'ਚ ਜਾਣਾ ਪੈਂਦਾ, ਸੰਘਰਸ਼ ਪੂਰਾ ਜੋਰਾਂ ਸ਼ੋਰਾਂ ਤੇ ਚੱਲਣਾ। ਉਹਦੇ ਵਿੱਚ ਹੀ ਹੈ। ਬਸ ਬਸ ਆਉਣ ਦੇ ਗੋਗੀ ਸਿੱਧਾ ਅੱਖਾਂ ਮੀਚ ਕੇ। ਪਟੜੀ ਪਰ ਸਹੀ ਨਹੀਂ ਕੰਮ।
ਅੱਗੇ ਬਾਬੂ ਬੈਠਾ ਲਾਲ ਪੱਗ ਬੰਨ ਕੇ ਗੱਡੀ ਰੋਕਣ ਨੂੰ ਹੈ।
ਹਾਂ, ਅੱਗੇ ਮੈਂ ਲਾਲ ਪੱਗ ਬੰਨ ਕੇ ਬੈਠਾ। ਚਾਚਾ ਯਾਰ ਦਾ ਦੂਆ ਉਹ ਠੇਲੂ ਜਿਹਾ ਲੱਗਦਾ ਜਿਹੜੇ ਪਰ ਭਾਈ ਜੇ ਬੈਠੇ ਨਹੀਂ ਆਉਂਦੇ ਹੁੰਦੇ ਲੈ ਉਵੇਂ ਹੀ ਆਵਾਜ਼ ਹੀ ਕਰਦਾ ਉਹ। ਬਸ ਆਓ ਦੇਖ, ਆ ਪਾਣੀ ਲਾਇਆ ਤਾਂ ਹੁਣ ਅਸੀਂ ਨੇ। ਆ ਦੇਖੋ, ਆਏਂ ਚੱਲਦਾ ਕੰਮ ਫਿਰ ਸਾਡੇ, ਜਦ ਤੇੜ ਪਾੜ ਜਾਂਦੀ ਹੈ ਨਾ।
ਇਹ ਫਿਰ ਹੁਣ ਉਹ ਉੱਥੇ ਨਿਕਲੂਗੀ ਜਾ ਕੇ ਪਰਲੇ ਖੁੰਝੇ।
ਓਏ ਪਰਾਂ ਜਾ ਕੇ ਆਈ ਨਹੀਂ ਪਤਾ ਕਿੱਧਰ ਨੂੰ ਨਿਕਲਣਾ ਨਾ ਪਾਣੀ। ਭਰ ਦੋ ਇਹਨੂੰ ਫਿਰ।
ਕਰ ਦੇਣਾ ਬੰਦ।
ਹੂੰ, ਹੋ ਗਿਆ ਬੰਦ। ਇਹ ਵਿੱਚੋਂ ਵਿੱਚ ਬਾਈ ਖੂਫੀਆ ਰਸਤੇ ਆ ਇਹ ਡਾਕਰ ਮਿੱਟੀ ਦੇ। ਸਾਰਾ ਪਾਣੀ ਦੇ ਲੋ ਉੱਥੇ ਤੱਕ ਚਲੇ ਗਿਆ ਤਾਂ ਫਿਰ ਰੋਕਤਾ ਸਾਰਾ ਇਧਰੋਂ ਜਿੰਨਾ ਵੀ ਉਤਰਿਆ ਤਾਂ ਪਾਣੀ ਉੱਪਰਲੀ ਪਨੀਰੀ ਚੋਂ ਨਾ। ਅੱਜ ਅਸੀਂ ਉੱਥੇ ਤੇ ਸ਼ੁਰੂ ਕਰਿਆ ਕੰਮ, ਦੇਖ ਲਓ ਵੀ ਹਮ ਦੱਬ ਲਏ ਕੰਮ ਅਸੀਂ।
ਹਾਂਜੀ, ਹੁਣ ਕਰਿਆ ਆਪਾਂ ਨੇ ਜਨਰੇਟਰ ਬੰਦ। ਦੇਖ ਲਓ, ਰਾਤ ਨੂੰ ਕਹਿ ਦਿੰਨੇ ਆ ਵੀ ਮਸ਼ੀਨ ਲੈ ਲਈ, ਹੁਣ ਸੌਖੇ ਹੋ ਗਏ। ਮਸ਼ੀਨ ਨੇ ਤਾਂ ਸਗੋਂ ਹੋਰ ਔਖੇ ਕਰਤੇ। ਆਹ ਟਾਈਮ ਵੀ ਪਨੀਰੀ ਭਰਨੀ ਪੈਂਦੀ ਆ। ਜਿਹੜੇ ਮੈਟ ਆਪਾਂ ਨੇ ਚਾਰ ਕੁ ਵਜੇ ਲਾਏ ਤੇ ਉਹਨਾਂ ਨੂੰ ਫਿਰ ਹੁਣ ਪਾਣੀ ਲਾ ਕੇ ਹੈ ਨਾ, ਰਾਤ ਨੂੰ ਜਨਰੇਟਰ ਬੰਦ ਕਰਕੇ ਹੁਣ ਚੱਲੇ ਆ ਘਰ ਨੂੰ। ਸਾਢੇ ਅੱਠ ਵੱਜ ਗਏ ਤੇ ਸਵੇਰੇ ਆਪਣੀ ਆਹ ਜਿਹੜੀ ਮੱਕੀ ਖੜੀ ਆ, ਤੁਹਾਨੂੰ ਹੁਣ ਰਾਤ ਨੂੰ ਤਾਂ ਚਲੋ ਦਿਖ ਨਹੀਂ ਰਹੀ ਇਹ, ਇਹਦਾ ਸਵੇਰੇ ਸਾਈਲੇਜ ਵਾਲੀ ਮਸ਼ੀਨ ਆ ਰਹੀ ਆ, ਉਹ ਟੋਕਾ ਕਰਕੇ ਉਹਨੇ ਟਰਾਲੀਆਂ 'ਚ ਪਾ ਦੇਣਾ। ਇੱਥੇ ਦਾ ਵੀਰ ਆਪਣਾ ਬਨੂੜ ਸਾਈਡ ਦਾ, ਉਹ ਵੀਰਾ ਕਹਿੰਦਾ ਵੀ ਅਸੀਂ ਉਹ ਵੱਢ ਕੇ ਤੁਹਾਡੀ ਮਸ਼ੀਨ ਮੱਕੀ ਕਿੰਨੀ ਕੁ ਵੀ ਟਰਾਲੀ 'ਚ ਪਾ ਦਾਂਗੇ। ਆਪਾਂ ਇਹਦੇ ਸੋਚ ਰਹੇ ਹਾਂ ਵੀ ਐਤਕੀ ਅਚਾਰ ਪਾ ਲਈਏ। ਤੇ ਸਟੈਂਡਰਡ ਮਗਰ ਪੱਕਾ ਜਨਰੇਟਰ, ਇਹ ਜਨਰੇਟਰ ਨੂੰ ਬਹੁਤ ਸਹੀ ਚੱਲਦਾ ਟਰੈਕਟਰ, ਇਹਦੇ ਮਗਰ ਪੱਕਾ ਹੀ ਆਪਣਾ ਕ੍ਰਿਪਟਨ ਦਾ ਜਨਰੇਟਰ ਆ। ਦਿਖਾਉਣਾ ਤੁਹਾਨੂੰ ਮੈਂ ਲਾਈਟ ਬਾਲ ਕੇ ਪਿਛਲੀ। ਆਹ ਜਨਰੇਟਰ ਪਾਇਆ ਹੋਇਆ ਮਗਰ। ਚਲੋ ਚੱਲੀਏ ਹੁਣ ਘਰ ਨੂੰ, ਹਨੇਰਾ ਬਹੁਤ ਹੋ ਗਿਆ, ਥੱਕ ਗਏ ਅੱਜ ਸਾਰਾ ਦਿਨ ਕੰਮ ਚੱਲੀ ਗਿਆ। ਹਾਂਜੀ, ਬਸ ਸਾਰਾ ਦਿਨ ਲੰਘ ਗਿਆ ਅੱਜ। ਅਸੀਂ ਨੇ ਬੀਜ ਤੇ ਤੇਰਾਂ ਚੌਦਾਂ ਕਿੱਲਿਆਂ ਦੀ ਪਨੀਰੀ, ਅੱਜ ਚੌਦਾਂ ਮਿੰਟ ਬੀਜ ਤੇ ਵੀ ਜਾਣੀ ਕਿ ਇਹਨੂੰ ਇੱਕ ਗਿਣਿਆ ਜਾਂਦਾ ਜਿਹੜਾ ਪੂਰਾ। ਤੁਹਾਨੂੰ ਹੁਣ ਰਾਤ ਨੂੰ ਤੁਹਾਨੂੰ ਦਿਖਣਾ ਨਹੀਂ ਹੈਗਾ।
ਪਾਣੀ ਚੱਲ ਰਿਹਾ ਹੁਣ, ਜਨਰੇਟਰ ਚਲਾਇਆ ਵਾ। ਹੁਣ ਪਾਣੀ ਲਾ ਕੇ ਇਹਨੂੰ, ਵੈਸੇ ਤਾਂ ਦੁਪਹਿਰੇ ਦਾ ਵੀ ਜਨਰੇਟਰ ਚੱਲ ਰਿਹਾ ਤਾਂ, ਹੁਣ ਫੇਰ ਦੁਬਾਰੇ ਪਾਣੀ ਹੋਰ ਲਾਇਆ ਵੀ ਜੇ ਮਾੜੀ ਮੋਟੀ ਘਾਟ ਨਾ ਰਹਿ ਜਾਵੇ। ਤੇ ਇੱਧਰ ਹੋਰ ਫਰਮੇ ਤਿਆਰ ਕਰਤੇ। ਹੁਣ ਤੁਹਾਨੂੰ ਹਨੇਰੇ ਕਰਕੇ ਜਮਾਂ ਨਹੀਂ ਦਿਖ ਰਿਹਾ ਕੁਛ ਵੀ। ਕੱਲ੍ਹ ਨੂੰ ਸਵੇਰੇ ਆਪਣੀ ਮੱਕੀ ਦਾ ਅਚਾਰ ਪਾਉਣੇ ਵਾਲੀ ਮਸ਼ੀਨ ਆਉਣੀ ਆ ਉਰੇ, ਕੱਲ੍ਹ ਨੂੰ ਅਚਾਰ ਪਾਉਂਗੇ। ਬਾਈ ਚਲੇ ਗਿਆ ਤਾਂ ਲੇਜ਼ਰ ਕਰਾ ਲੈ ਕੇ, ਮੈਂ ਦੁਪਹਿਰ ਦੀ ਰੋਟੀ ਖਿਲਾ ਕੇ ਸਾਨੂੰ ਡੇਢ ਦੋ ਕੁ ਵਜੇ, ਦੋ ਕੁ ਵਜੇ ਬਾਈ ਲੇਜ਼ਰ ਕਰਾ ਲੈ ਕੇ ਉੱਧਰ ਉੱਧਰ ਬਈਰ ਦਾ ਫੋਨ ਆ ਗਿਆ, ਜ਼ਰੂਰੀ ਆ ਕਹਿੰਦਾ ਪਨੀਰੀ ਵਾਲੇ ਖੇਤ ਤਿਆਰ ਕਰਨਾ ਵੀ ਛੇਤੀ ਲੈ ਕੇ ਆ। ਨਾਲੇ ਦੇਖ ਲਓ ਕੱਲ੍ਹ ਮੀਂਹ ਪੈ ਕੇ ਹਟਿਆ ਵੀਰੇ, ਜਿਨ੍ਹਾਂ ਨੇ ਪਨੀਰੀ ਬੀਜਣੀ ਹੁੰਦੀ ਉਹਨਾਂ ਨੂੰ ਹੁੰਦੀ ਆ ਕਾਹਲੀ ਥੋੜ੍ਹੀ ਜਿਹੀ। ਕੰਮ ਜਾਣੀ ਕਿ ਚੱਲੀ ਜਾਂਦਾ ਵਧੀਆ ਸਾਰੇ ਪਾਸੇ।